1984 ਚ ਕਾਂਗਰਸ ਵੱਲੋਂ ਜਿਹੜੀ ਸਪੌਂਸਰ ਸਿੱਖ ਕਤਲਿਆਮ ਹੋਇਆ ਸੀ ਉਹਦੇ ਇੱਕ ਅਹਿਮ ਗੋਸ਼ੀ ਸਚਨ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਇਆ ਹੈ ਸਭ ਤੋਂ ਪਹਿਲਾਂ ਤੇ ਮੈਂ ਆਪਣੇ ਜਿਹੜੇ ਜੁਡੀਸ਼ੀਅਲ ਸਿਸਟਮ ਹੈ ਸਾਡੀ ਅਦਾਲਤ ਦਾ ਧੰਨਵਾਦ ਕਰਦਾ ਹਾਂ ਬਹੁਤ ਹੀ ਧੀਰ ਨਾਲ ਇਨਸਾਫ ਮਿਲਣ ਜਾ ਰਿਹਾ ਹੈ ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਆ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ لیکن الٹیمیٹلی کچھ کچھ نہ کچھ انصاف ضرور ہوندا نظر آ رہا ہے تو میں جتھے ਸਾਡੀ عدالتਾਂ ਦਾ ਧੰਨਵਾਦ ਕਰਦਾ ਹੈ ਜੁਡੀਸ਼ਲ سسٹم ਦਾ ਧੰਨਵਾਦ ਕਰਦਾ ਹੈ ਉੱਥੇ ਉਮੀਦ ਕਰਦਾ ਹੈ ਕਿ ਜਿਹੜੇ ਹੋਰ ਵੀ ਦੋਸ਼ੀ ਹੈ ਸਿੱਕ ਕਤਲੇਆਮ ਦੇ ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਹੈ ਉਹਨਾਂ ਨੂੰ ਵੀ ਵੱਦ ਤੋਂ ਵੱਧ ਸਜ਼ਾ ਹੋਊਗੀ ਔਰ ਸੱਜਣ ਕੁਮਾਰ ਨੂੰ ਵੀ ਸਾਡੀ ਜਿਹੜੀ ਅਦਾਲਤ ਹੈ ਸਰਕਾਰ ਜੋ ਉਹ ਜਿਹੜੀਆਂ ਅਦਾਲਤਾਂ ਆ ਉਹ ਜਿਆਦਾ ਤੋਂ ਜਿਆਦਾ